ਇਹ 32 ਇੰਚ LED ਹੈ ਜੀ, ਸਮਾਰਟ LCD ਹੈ ਜੀ। ਦਿਖਾਉਣੇ ਤੁਹਾਨੂੰ ਖੋਲ ਕੇ।
ਜੀ। 32 ਇੰਚ ਦੀ?
ਹਾਂਜੀ।
ਕਿੰਨੇ ਦੀ? 10,000 ਦੀ ਲੈ ਕੇ ਆਏ ਹੋ?
ਨਾ ਨਾ, 6000 ਰੁਪਏ ਦੀ।
6000 ਰੁਪਏ ਦੀ?
ਹਾਂਜੀ, ਹਜੇ ਹੈਰਾਨ ਨਾ ਹੋ ਜੀ। ਹਾਂਜੀ।
ਖੁੱਲਾ ਚੈਲੰਜ ਹੈ।
ਸਿਰਫ 50 ਰੁਪਏ ਦਾ ਧੰਦਾ ਕਰਦੇ ਹਾਂ ਜੀ ਇਹਦੇ ਵਿੱਚ।
50 ਰੁਪਏ ਦਾ ਧੰਦਾ ਬਾਈ ਕਰਦਾ ਹੈ ਤਾਂ ਬੜੀ ਸੇਵਾ ਹੀ ਕਰਨਾ।
ਸੇਵਾ ਹੀ ਕਰਨੀ ਆ ਬਸ ਦੀਵਾਲੀ ਤੇ। ਹਾਂਜੀ।
ਤੇ ਹੋਰ ਕੀ ਕੀ ਹੈ?
ਇਹ ਤੁਹਾਨੂੰ ਮਿਲੂਗੀ ਘੁਮਿਆਰਾਂ ਵਾਲੀ ਗਲੀ 'ਚ, ਗਿਆਨੀ ਸਾਈਕਲਾਂ ਦੇ ਸਾਹਮਣੇ ਜੀ। 3500 ਰੁਪਏ ਦਾ ਗੀਜ਼ਰ ਹੈ ਜੀ ਇਹ।
3500 ਰੁਪਏ ਦਾ ਗੀਜ਼ਰ।
ਇੱਕ ਸਾਲ ਦੀ ਆਨਲਾਈਨ ਗਾਰੰਟੀ ਹੈ, ਜੇ ਕੋਈ ਫਾਲਟ ਪੈ ਗਿਆ ਮਕੈਨਿਕ ਘਰੇ ਆ ਕੇ ਫ੍ਰੀ ਕਰਕੇ ਜਾਊਗਾ ਜੀ। 31 ਮਾਰਚ ਤੱਕ ਰਾਤ ਨੂੰ ਕੁਝ ਵੀ ਹੋ ਜੇ, ਕੱਟ ਜੇ, ਫਟ ਜੇ, ਮੱਚ ਜੇ, ਸਾਡੀ ਪੀਸ ਟੂ ਪੀਸ ਦੀ ਫੁੱਲ ਗਾਰੰਟੀ ਹੋਊਗੀ ਜੀ। 1500 ਰੁਪਏ ਦੇ 4 ਸਾਲ।
4 ਸਾਲ।
1500 ਰੁਪਏ ਦੇ ਵਿੱਚ 10 ਬੱਲਬ ਦੇ ਰਹੇ ਹਾਂ ਜੀ ਆਪਾਂ 500 ਰੁਪਏ ਦੇ, ਸਾਲ ਦੀ ਗਾਰੰਟੀ ਦੇ ਰਹੇ ਹਾਂ ਜੀ। ਇੱਕ ਪ੍ਰੈਸ ਹੈ ਜੀ ਆਪਣੇ ਕੋਲ, 600 ਰੁਪਏ ਦੀ ਪ੍ਰੈਸ ਹੈ ਜੀ, ਸਾਲ ਦੀ ਗਾਰੰਟੀ ਹੈ ਜੀ ਇਹਦੀ।